ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆਪਣੇ ਜੀ ਦੇਸੀ ਬੇਲਾਂ ਦੀਆਂ ਅਲੱਗ-ਅਲੱਗ ਕਿਸਮਾਂ ਨੇ, ਕਾਫੀ ਕਿਸਮਾਂ ਨੇ ਇਹਨਾਂ ਵਿੱਚ। ਜਿਹੜਾ ਆਹ ਬੇਲ ਆ ਜੀ, ਇਹ ਛੋਟੇ ਸਾਈਜ਼ 'ਚ ਹੁੰਦਾ, ਮਤਲਬ ਇਹਦਾ ਹੁਣ ਮਤਲਬ ਸਾਈਜ਼ ਛੋਟਾ ਹੋਣ ਕਰਕੇ ਉਸ ਤਰ੍ਹਾਂ ਖੁਰਾਕੀ ਤੱਤਾਂ ਦਾ ਫਰਕ ਹੁੰਦਾ, ਕਿਉਂਕਿ ਦੇਸੀ ਜਿਹੜਾ ਫਰੂਟ ਆ ਕਈ ਵਾਰੀ ਬਹੁਤ ਛੋਟਾ ਹੁੰਦਾ, ਕਈ ਵਾਰੀ ਦੇਸੀ 'ਚ ਵੱਡੇ ਵੀ ਹੁੰਦੇ ਨੇ। ਸੋ ਇਹਦੀ ਜੋ ਖਾਸੀਅਤ ਆ, ਇਹਨੇ ਭੋਰਾ ਵੀ ਪੱਤੇ ਨਹੀਂ ਝਾੜੇ, ਸਾਰੇ ਪੱਤੇ ਇਹਦੇ ਨਾਲ ਮੌਜੂਦ ਨੇ, ਫਲ ਵੀ ਲੱਗਿਆ ਹੋਇਆ। ਹੁਣ ਆਪਾਂ ਆਹ ਦੋ ਕਿਸਮਾਂ ਨੇ ਜਿਹੜੀਆਂ ਤਿੰਨ ਆਹ ਲਾਈਨ ਦੇ ਵਿੱਚ ਅਮਰੂਦਾਂ ਦੇ ਨਾਲ, ਇਹਨਾਂ ਨੇ ਤਿੰਨਾਂ ਨੇ ਆਪਣੇ ਪੱਤੇ ਝਾੜੇ ਹੋਏ ਨੇ। ਇਹ ਕਿਸਮ ਨੇ ਆਪਣੇ ਸਾਰੇ ਪੱਤੇ ਝਾੜ ਲਏ, ਜਿਹੜੇ ਬਿੱਲ ਸੀਗੇ ਉਹ ਹਨੇਰੀ ਨੂੰ ਟੁੱਟ ਕੇ ਕਰਕੇ। ਪਰਲਾ ਜਿਹੜਾ ਬੂਟਾ ਇਸ ਤੋਂ ਅਗਲਾ, ਉਹਨੇ ਵੀ ਪੱਤੇ ਝਾੜੇ ਹੋਏ ਨੇ, ਪਰ ਉਹਦੇ ਬਿੱਲ ਉੱਪਰ ਲੱਗੇ ਹੋਏ ਨੇ। ਤੇ ਇਸ ਤੋਂ ਬਾਅਦ ਜਿਹੜਾ ਆਹ, ਹਾਂਜੀ ਕਿਸਾਨ ਦੋਸਤੋ, ਜਿਹੜੇ ਆਪਣੇ ਬੂਟਿਆਂ ਦੇ ਵਿੱਚ ਦੇਸੀ ਕਿਸਮਾਂ 'ਚ ਸਭ ਤੋਂ ਵੱਡਾ ਬਿੱਲ ਇਸ ਪੌਦੇ ਦਾ ਹੁੰਦਾ ਜੀ, ਕਿਉਂਕਿ ਹਾਲੇ ਇਹਨਾਂ ਨੇ ਹੋਰ ਵੱਡੇ ਹੋਣਾ, ਜਾਣੀ ਇਹ 1.5 ਕਿੱਲੋ ਤੋਂ ਉੱਪਰ ਚਲੇ ਜਾਂਦਾ, ਕਿੱਲੋ ਤੋਂ, ਤੇ ਕਾਫੀ ਜ਼ਿਆਦਾ ਜਾਣੀ ਵੱਡਾ ਬਿੱਲ ਹੁੰਦਾ। ਤੇ ਇਹਨੇ ਪੱਤੇ ਵੀ ਨਹੀਂ ਝਾੜੇ, ਪਰ ਕੁਝ ਬਿੱਲ ਡਿੱਗ ਵੀ ਜਾਂਦੇ ਨੇ, ਕੋਈ ਜਦੋਂ ਪੌਦੇ ਨੂੰ ਪਾਣੀ ਲੋੜ ਤੋਂ ਵੱਧ ਲੱਗ ਜਾਂਦਾ, ਉਹ ਡਿੱਗ ਜਾਂਦੇ ਨੇ, ਫਿਰ ਉਹ ਪੰਛੀ ਤੋਤੇ ਵਗੈਰਾ ਖਾਂਦੇ ਰਹਿੰਦੇ ਨੇ। ਚੱਲ ਜਾਨਵਰਾਂ ਦਾ ਖਾਣ ਪੀਣ ਬਣਿਆ ਰਹਿੰਦਾ। ਤੇ ਆਹ ਦੇਖੋ, ਜਿਹੜੇ ਹੁਣ ਪਹਿਲਾਂ ਦੇ ਡਿੱਗੇ ਸਿਆਲ ਦੇ, ਇਸ ਤਰ੍ਹਾਂ ਆ ਜਾਨਵਰ ਖਾ ਲੈਂਦੇ ਨੇ। ਆ ਪਹਿਲਾਂ ਦਾ ਖਾਧਾ ਹੋਇਆ ਤੋਤਿਆਂ ਦਾ, ਹੋਰ ਚਿੜੀਆਂ ਵਗੈਰਾ ਪੰਛੀ ਖਾਂਦੇ ਨੇ ਤੇ ਉਹਨਾਂ ਦਾ ਭੋਜਨ। ਇਹਨੇ ਮਤਲਬ ਪੱਤੇ ਵੀ ਨਹੀਂ ਝਾੜੇ, ਪੱਤੇ ਵੀ ਨਾਲ ਨੇ, ਬਿੱਲ ਵੀ ਲੱਗੇ ਹੋਏ ਨੇ। ਤੇ ਇਸ ਤੋਂ ਬਾਅਦ ਜਿਹੜੀ ਆਹ ਕਿਸਮ ਹੈ, ਇਹਦੇ ਸਾਰੇ ਬਿੱਲ ਪਾਣੀ ਵੱਧ ਲੱਗਣ ਨਾਲ ਸਾਰੇ ਥੱਲੇ ਝੜ ਚੁੱਕੇ ਸਨ ਤੇ ਇਹਦੇ ਕੋਲ ਪੱਤੇ ਵੀ ਝੜ ਗਏ, ਬਿੱਲ ਇੱਕ ਵੀ ਨਹੀਂ ਹੈਗਾ ਥੱਲੇ। ਚਲੋ ਪੰਛੀਆਂ ਦਾ ਜੁਗਾੜ ਬਣ ਗਿਆ, ਮਤਲਬ ਉਹ ਖਾਂਦੇ ਰਹੇ, ਕਿਉਂਕਿ ਪਰਮਾਤਮਾ ਨੇ ਸਾਰੀਆਂ ਚੀਜ਼ਾਂ ਨੂੰ ਦੇਣਾ ਹੁੰਦਾ। ਜਿਵੇਂ ਆਹ ਗਿਰੇ ਹੁੰਦੇ ਨੇ, ਆਹ ਦੇਖੋ, ਇਸ ਤਰ੍ਹਾਂ ਖਾਂਦੇ ਰਹਿੰਦੇ ਨੇ, ਕਿਉਂਕਿ ਹਾਲੇ ਇਹਦੇ 'ਚ ਪੱਕੇ ਜਿੰਨੀ ਖੁਸ਼ਬੂ ਹੁੰਦੀ ਆ। ਦੇਖੋ, ਇਸ ਤਰ੍ਹਾਂ ਹੁੰਦਾ, ਖੁਸ਼ਬੂ ਪੂਰੀ ਆ, ਪਰ ਰੰਗ ਬਦਲ ਜਾਂਦਾ ਕੋਈ ਖੁੱਲ੍ਹਾ ਪਿਆ ਕਈ ਦਿਨਾਂ ਦਾ। ਜਿਹੜੀ ਸਭ ਤੋਂ ਇੱਕ ਵੱਖਰੀ ਕਿਸਮ ਹੈ, ਉਹ ਜੀ ਆ ਸਾਹਮਣੇ ਆ ਜਿਹੜਾ ਬਿੱਲ, ਕੁਝ ਪੱਤੇ ਝੜ ਚੁੱਕੇ ਨੇ। ਤੇ ਇਹ ਬਿੱਲ ਦਾ ਜੋ ਬਿੱਲ ਹੈ, ਬਹੁਤ ਹੀ ਛੋਟੇ ਸਾਈਜ਼ ਦਾ ਹੁੰਦਾ, ਜਿਵੇਂ ਆਪਾਂ ਕਿੰਨੂ ਦਾ ਛੋਟਾ ਸਾਈਜ਼ ਰੱਖ ਲਈਏ ਜਾਂ ਕਿੰਨੂ ਤੋਂ ਉਹਦੇ ਕਾ ਜਿੰਨਾ ਸਾਈਜ਼ ਹੁੰਦਾ, ਤੇ ਲੱਗਿਆ ਬਹੁਤ ਹੋਇਆ। ਇਹ ਵੀ ਇੱਕ ਦੇਸੀ ਕਿਸਮ ਹੈ, ਪਰ ਇਹ ਬਿੱਲਾਂ ਨੂੰ ਜੇ ਪਾਣੀ ਨੇ ਮਤਲਬ ਕਿਸੇ ਢੰਗ ਨਾਲ ਵੱਧ ਲੱਗ ਜਾਂਦਾ ਬਾਰਿਸ਼ ਨਾਲ ਜਾਂ ਤਾਂ ਉਹਦੇ ਫਰੂਟ 'ਤੇ ਪ੍ਰਭਾਵ ਪਾਉਂਦਾ। ਜਿਹੜੇ ਬਿੱਲ ਨੇ, ਇਹ ਇੱਕ ਘੱਟ ਪਾਣੀ ਵਾਲੀ ਫਸਲ ਹੈ ਤੇ ਗੁਣਕਾਰੀ ਹੈ, ਕਿਉਂਕਿ ਬਿੱਲ ਇੱਕ ਐਸਾ ਫਲ ਆ ਜਿਹੜਾ ਸਾਰਾ ਸਾਲ ਲੱਗਿਆ ਰਹਿੰਦਾ। ਤੇ ਜਿਹੜਾ ਫਰੂਟ ਨੇ ਦੋਸਤੋ, ਇਹ ਬਿੱਲ ਆ ਜਿਹੜਾ ਬੜਾ ਸਾਫ ਸੁਥਰਾ ਬਿੱਲ ਆ ਤੇ ਕਾਫੀ ਭਾਰੀ ਹੋ ਜਾਂਦਾ, ਯਾਨੀ ਕਿੱਲੋ ਤੋਂ ਉੱਪਰ ਹੁੰਦਾ। ਤੇ ਇਸ ਤਰ੍ਹਾਂ ਦੇ ਫਲ ਜਿਹੜੇ ਆਪਣੀ ਸਿਹਤ ਲਈ ਲਾਭਕਾਰੀ ਨੇ, ਆਪਾਂ ਨੂੰ ਉਗਾਉਣੇ ਚਾਹੀਦੇ ਨੇ ਤੇ ਘੱਟ ਪਾਣੀ ਵਾਲੇ ਫਲ ਨੇ।
ਤੇ ਜਿਹੜੇ ਆਪਣੇ ਫਰੂਟ ਆ, ਜਿੰਨਾ ਲੰਬਾ ਸਮਾਂ ਪੌਦੇ ਤੇ ਬਿੱਲ ਰਹਿੰਦਾ, ਹੋਰ ਫਰੂਟ ਨਹੀਂ ਰਹਿੰਦਾ, ਕਿਉਂਕਿ ਹੁਣ ਪੁਰਾਣਾ ਫਰੂਟ ਜਦੋਂ ਇਹਦਾ ਝੜੂਗਾ ਤਾਂ ਉਸ ਸਮੇਂ ਤੋਂ ਪਹਿਲਾਂ ਇਹ ਤੇ ਅਗਲੇ ਫਲ ਲਈ ਫੁੱਲ ਆ ਚੁੱਕੇ ਹੋਣਗੇ ਤੇ 1 ਸਾਲ ਤੱਕ ਫਲ ਲੱਗਿਆ ਰਿਹਾ। ਜਿਹੜਾ ਫਲ ਪੌਦੇ ਤੇ 1 ਸਾਲ ਤੱਕ ਰਿਹਾ, ਉਹਨੇ ਕਿੰਨੇ ਖੁਰਾਕੀ ਤੱਤ ਲਏ ਹੋਣਗੇ, ਕਿੰਨੇ ਨਿਊਟ੍ਰੀਸ਼ਨ ਲਏ ਹੋਣਗੇ। ਸੋ ਇਸ ਤਰ੍ਹਾਂ ਦੇ ਫਲਾਂ ਨੂੰ ਆਪਾਂ ਉਗਾਈਏ ਜ਼ਰੂਰ ਤੇ ਉਹਨਾਂ ਦੇ ਲਾਭ ਲੈ ਸਕੀਏ। ਹੁਣ ਜਿਹੜਾ ਬਿੱਲ ਆ, ਬਿੱਲ ਨੂੰ ਵੀ ਥੋੜ੍ਹਾ ਜਿਹਾ ਕੱਟ ਕੇ ਜੂਸ ਵਾਲੇ ਪਾ ਕੇ, ਵਿੱਚ ਚੀਨੀ ਚੂਨੀ ਪਾ ਕੇ ਘੱਟੋ ਘੱਟ 20 ਰੁਪਏ ਦਾ ਗਲਾਸ ਵੇਚਦੇ ਨੇ। ਹੁਣ ਜਦੋਂ ਬਿੱਲ ਜੂਸ ਦੇ ਰੂਪ 'ਚ ਇੰਨਾ ਮਹਿੰਗਾ ਵਿਕ ਰਿਹਾ, ਤਾਂ ਜੇ ਉਹਦੇ ਵਿੱਚ ਖਾਸੀਅਤ ਹੈ ਤਾਂ ਆਪਾਂ ਨੂੰ ਉਸ ਤਰ੍ਹਾਂ ਦੀਆਂ ਚੀਜ਼ਾਂ ਨਾਲ ਜੁੜਨਾ ਚਾਹੀਦਾ। ਕੁਦਰਤੀ ਖੇਤੀ ਵਿੱਚ ਜਿੰਨੇ ਰੁੱਖ ਹੋਣਗੇ ਤਾਂ ਪੰਛੀਆਂ ਨੂੰ ਵੀ ਫਾਇਦਾ ਹੋਊਗਾ ਤੇ ਹੋਰ ਜੀਵ ਜਗਤ ਨੂੰ ਕਾਫੀ ਲਾਭ ਹੁੰਦਾ ਤੇ ਆਪਣੀ ਜਿਹੜੀ ਫਸਲ ਆ ਉਹ ਤੇ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾਉਂਦੇ। ਜਿੱਕਣ ਹੁਣ ਤੁਸੀਂ ਆਹ ਦੇਖੋ, ਆਪਣੇ ਆਹ ਬਿੱਲਾਂ ਦੀ ਲਾਈਨ ਦੇ ਵਿੱਚ ਨੇ, ਕਿਉਂਕਿ ਬਿੱਲ ਬਹੁਤ ਸਾਰੇ ਪੱਤੇ ਘੱਟ ਕਰ ਦਿੰਦੇ ਨੇ, ਝੜ ਜਾਂਦੇ ਨੇ, ਤਾਂ ਹੇਠਾਂ ਜਿਹੜੀ ਫਸਲ ਹੁੰਦੀ ਆ ਉਹ ਤੇ ਵੀ ਨੁਕਸਾਨ ਨਹੀਂ ਕਰਦੇ। ਆ ਜਿਵੇਂ ਫੁੱਲ ਆਏ ਹੋਏ ਨੇ ਆਪਣੇ ਆਹ ਫਸਲ ਨੂੰ, ਤਾਂ ਉਹ ਫੁੱਲ ਵੀ ਬਿਲਕੁਲ ਠੀਕ ਨੇ, ਫਲ ਫਸਲ ਠੀਕ ਆ ਤੇ ਕੋਈ ਅਸਰ ਨਹੀਂ ਪਾਇਆ। ਸੋ ਇਹਦਾ ਮਤਲਬ ਆ ਵੀ ਇਹ ਜਿਹੜੇ ਰੁੱਖ ਨੇ ਦੇਸੀ ਕਿਸਮਾਂ ਦੇ, ਹੇਠਾਂ ਧਰਤੀ ਥੱਲੇ ਜਿਹੜੀ ਫਸਲ ਹੁੰਦੀ ਆ ਉਹਨੂੰ ਨੁਕਸਾਨ ਨਹੀਂ ਕਰ ਸਕਦੇ। ਜਿਹੜੀ ਫਸਲ ਹੇਠੋਂ ਖੁਰਾਕੀ ਤੱਤ ਪਾਣੀ ਵੱਧ ਖਿੱਚਦੀ ਆ, ਉਹ ਹੇਠਲੀ ਫਸਲ ਨੂੰ ਨੁਕਸਾਨ ਕਰ ਸਕਦੀ ਆ, ਪਰ ਇਹੋ ਜਿਹੀਆਂ ਫਸਲਾਂ ਨਹੀਂ ਕਰਦੀਆਂ। ਸੋ ਆਪਾਂ ਨੂੰ ਆਪਣੀ ਫਸਲ ਨੂੰ ਜਿਵੇਂ ਬਿੱਲ ਨੇ, ਇਹ ਉਗਾਉਣੇ ਚਾਹੀਦੇ ਨੇ ਤੇ ਕਾਫੀ ਮਾਰਕੀਟ 'ਚ ਰੇਟ ਵੀ ਵਧੀਆ ਰਹਿੰਦਾ ਤੇ ਕੁਦਰਤੀ ਖੇਤੀ ਵਿੱਚ ਇਹਨਾਂ ਤੋਂ ਆਪਾਂ ਨੂੰ ਲਾਭ ਲੈਣਾ ਚਾਹੀਦਾ। ਤੇ ਇਹਨਾਂ ਨੂੰ ਉਗਾ ਕੇ ਆਪਾਂ ਇੱਕ ਵਾਤਾਵਰਨ ਦੀ ਸੇਵਾ ਵੀ ਕਰ ਲਾਂਗੇ, ਆਪਣੀ ਆਮਦਨ ਵੀ ਵਧਾ ਸਕਦੇ ਹਾਂ ਤੇ ਖਾਸ ਗੱਲ ਹੈ ਇਹਦਾ ਖਰਚਾ ਵੀ ਘੱਟ ਹੈ, ਕਿਉਂਕਿ ਬਿੱਲ ਉਸ ਸਮੇਂ ਤੋਂ ਵਰਤੋਂ ਚ ਆਉਂਦਾ ਜਦੋਂ ਪੱਕ ਜਾਂਦਾ। ਆਪਣੇ ਜਿਹੜੇ ਬਿੱਲ ਜ਼ਿਆਦਾ ਪਾਣੀ ਲੱਗਣ ਨਾਲ ਫਟ ਜਾਂਦਾ, ਉਹੀ ਪੰਛੀਆਂ ਦੇ ਕੰਮ ਆਉਂਦਾ, ਨਹੀਂ ਇਹਨੂੰ ਕੋਈ ਪੰਛੀ ਛੇੜ ਵੀ ਨਹੀਂ ਸਕਦਾ, ਕਿਉਂਕਿ ਛਿਲਕੇ ਦਾ ਜਿਹੜਾ ਉੱਪਰੋਂ ਉੱਪਰਲੀ ਪਹਿਲੀ ਪਰਤ ਆ ਵੱਡੀ, ਉਹ ਬਹੁਤ ਸਖਤ ਹੁੰਦੀ ਹੈ ਤੇ ਚੋਰੀ ਵੀ ਨਹੀਂ ਹੁੰਦਾ ਤੇ ਇੱਕ ਸੁਰੱਖਿਅਤ ਕਿਸਮ ਦਾ ਬਿੱਲ ਦਾ ਪੌਦਾ ਹੁੰਦਾ, ਬਿੱਲ ਦਾ ਫਲ ਹੁੰਦਾ ਤੇ ਖਾਸ ਗੱਲ ਹੈ ਇਹਨੂੰ ਕੋਈ ਜ਼ਿਆਦਾ ਬਿਮਾਰੀ ਵੀ ਨਹੀਂ ਲੱਗਦੀ। ਸੋ ਇਸ ਤਰ੍ਹਾਂ ਦੇ ਬੂਟਿਆਂ ਨੂੰ ਆਪਣੀ ਕੁਦਰਤੀ ਖੇਤੀ 'ਚ ਅਪਣਾਈਏ ਤੇ ਵਾਤਾਵਰਨ ਬਚਾਈਏ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।